ਉਤਿ ਜਿ ਸੋ ਹਾਏ ਵਾਤ੍ਰੀ ਪਦ ਅਤਿ ਜਿ ਸੋ ਸਾਚੁ ਸੋ ਹੇ ਦਸੋਈ ਅਰਧੰ ਪਦ ਅਭੀ ਸਮਰ ਕਾਇ ਕੁਰਨਾਟਨੈ ਤੇ ਆਏ ਰੰਗ ਕ੍ਰਿਤਿ ਮਤਾ ਸ੍ਰਾਮ ਦਾਸ ਹੋਇ ਸਹਾਏ ਅਰਜਨ ਹਰ ਗੋਬਿੰਦਨੋ ਸਮਰੋ ਸ੍ਰੀ ਹਰਿ ਨਾਏ ਸ੍ਰੀ ਅਨਕੀਸ਼ਨ ਤੇ ਆ ਗਿਆ ਇਸ ਬੈਠੇ ਸਾਧੂ ਤਜਾਏ ਇਹ ਪਾਤਸ਼ਾਹ ਸਹਰਿਆਏ ਘਰ ਨੋਂ ਨਿਯਾ ਬੈ ਢਾਰੇ ਸਭ ਖਾਈ ਹੋਏ ਸਹਾਈ ਤੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਖਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣ ਜੀ ਦਾ ਦੰਤ ਅੰਦਰ ਕੇ ਬੋਲ ਜੀ ਆਧਿਆ ਚੌਹਾਂ ਸਾਹਿਬ ਜਾਤਿਆ ਚਾਲੀਆਂ ਮੁਕਤੇ ਆਂ ਹਾਜ਼ੀਆਂ ਜਪੀਆਂ ਤਪੀਆਂ ਜਿਨਾ ਗਾਮ ਜਪਿਆ ਮੰਦੀ ਛਕੇ ਆਂ ਦੇਗ ਚਲਾਏ ਦੇਗ ਆਹੀ ਦੇਗ ਕੇ ਆਨਦ ਰਿਚੀ ਤਾਰ ਨਾਮ ਪਿਆਰਿਆ ਸਚਿਆਰਿਆਂ ਦੀ ਸਮਾਈਦਾ ਧਿਆਨ ਧਰ ਕੇ ਖਾਲਸਾ ਜੀ ਬਲ ਰੇ ਵਾਹਿਗੁਰੂ ਨਾ ਸਿੰਦਾਨ ਸਿੰਘਣੀਆਂ ਨੇ ਧਰਮ ਹਿਤ ਸਿੱਖ ਸਿਖਿ ਸਿਫੇ ਬੰਦ ਬੰਦ ਗਾਈ ਖੋਪਰੀਆਂ ਦਵਾਈਆਂ ਚੜ ਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਾਂ ਦੀ সেবা ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾ ਸੋਸਨ ਨਾਲ ਨਿਭਾਈ ਜਨਾਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਕੀ ਬੁੱਲ ਲਗੇ ਕੰਜਾਮ ਆਖਤਾ ਸਰਬਤ ਗੁਰਦਵਾਰਨਾਂ ਧਿਆਨ ਤਰਕੇ ਫੋਲ ਜੇ ਸਾਰੇ ਗੁਰੂ ਹਰਿਤਮੇ ਸਰਬਤ ਖਲਸ ਜੀ ਕੀ ਅਦਾਸ ਹੈ ਜੀ ਸਰਬਤ ਖਲਸ ਜੀ ਕੋ ਬਾਹੇ ਗੁਰੂ ਆਹਲੇ ਗੁਰੂ ਸਤਿਆ ਆਵੇ ਜਿਦਿ ਅੰਤ ਸਤ ਦਾ ਸਬਦ ਸੁਖ ਹੋਵੇ ਜਹਾਂ ਜਾਂ ਖਲਸ ਜੀ ਸਾਹਿਬ ਕਹਾਂ ਕਹਾਂ ਤੇਰੇ ਆਇ ਤੇ ਦੇਖ ਦੇ ਪਸਵਰਤ ਕੀ ਪਾਇਤਨ ਕੀ ਜੇਤ ਸ਼੍ਰੀ ਸਰਬ ਜੀ ਸਹਾਇ ਖਾਲਸ ਜੀ ਕੇ ਬੋਲ ਬਾਣੇ ਬੋਲ ਦੇ ਆਵੇ ਗੁਰ ਸਿੱਖਾਂ ਨੂੰ ਸਿੱਖੀ ਦਾਣ ਕੇ ਸਤਨ ਦਾਹਿਤ ਦਾਨ ਬਵੇਕ ਦਾਣ ਤੇ ਸਹਾ ਦਨ ਪ੍ਰੋਸਾਣ ਦਾਨਾ ਸਰਦਾਨ ਨਾਮਦਾਰ ਸਿਰੀ ਅਮ੍ਰਿਤ ਸਰ ਜੇ ਦਰਸ਼ਣਿ ਸਨਾਲ ਚੰਕੀਆਂ ਝੰਡੇ ਬੁੰਗੇ ਜੁਗੁ ਜੁਗ ਅਕਾਲ ਧਰਮ ਕਾ ਜੈਕਾਰ ਫੋਲ ਰੇ ਹਾਰੇ ਜੋ ਸਿਖਰ ਮੰਨਣੀ ਨਾ ਮਾਤੇ ਚੀ ਮਖ ਪਾਦ ਰੱਖਾ ਭਗਵਾਨ ਆਹੇ ਗੋ ਏ ਅਕਾਲ ਪੁਰਖੇ ਆਪਣੇ ਪੰਖ ਦੇ ਸਦਾ ਸਹਾਈ ਦਾ ਤਾਰ ਆ ਰਜੀਓ ਸਿਰੀਰ ਕਾ ਨਸਾਇ ਮੇ ਹੋ ਗੁਰਦੋਲੇ ਗੁਰਧਾਮਾਂ ਦੇ ਜੇ ਨਦੋਂ ਪੰਚ ਨੂੰ ਵੀ ਛੋੜਿਆ ਤੇ ਕੁਦਰਤਾਂ ਦੀ ਨਾਰਾ ਨੇ ਤੇ ਸੇਵਾ ਸੁਧਾਨ ਦਾ ਗਾਨ ਖਾਸਾ ਜੀ ਨੁਕਰ ਖਿਸ਼ੋ اے ਨਿਮਾਨਿਆਂ ਦੇ ਮਾਨ ਨੇ ਨਿਤਾੜਿਆਂ ਦੇ ਤਾਨ ਜਿਉਤੇ ਆਂ ਜੋਤ ਸਚਿਪਤਰ ਰਹੇ ਗੁਰੂ ਧੰਨੇ ਧਰ ਸਾਬ ਸੇ ਗੁਰੂ ਗ੍ਰੰਥ ਸਾਹਿਬ ਜੀ ਉਹ ਪਰਹਾਏ ਆਗੇ ਹਾਜੂਰ ਪੰਗਾ ਸੁਬੇਂ ਤੇ ਹੈ ਆਪ ਜੀ ਦੀ ਕਿਰਪਾ ਰਹੇ ਬਤ ਸਦਕਾਣ ਚਾਰ ਪਰ ਰੈਣ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਰ ਦਿਨ ਦਾਜ ਦੇ ਭਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਉਣਾ ਅਮਰ ਸ਼ਹੀਦ ਭਨ ਭਨ ਬਾਬਾ ਦੀਪ ਸਿੰਘ ਦੇ ਪਾਵਨ ਪਿੱਤਰ ਸਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਤੇ ਤਾਂਪ ਦੇ ਸੁੰਦਰ ਸਿਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸਤਿਗੁਰੂ ਦਰਸ਼ਕਤਾਰ ਵਿਸ਼ਦੇ ਹੋਏ ਪਾਵਨ ਹੁਕਮ ਨਰੋ ਬਖਸ਼ੇ ਤੇ ਆਲ ਕਰੋ ਸਰਬ ਸੰਗਤੀਆਂ ਹਾਜ਼ਰੀਆਂ ਦਿਲ ਬੁਲ ਪੇਟਾਵਾਂ ਦਾ ਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਦੇ ਕਿਰਪਾ ਜੀ ਦੇ ਪਾਵਨ ਸਰੂਪ ਸੋ ਖਾਸ ਰਤ ਸਥਾਨਾਂ ਤੋਂ ਪ੍ਰਕਾਸ਼ ਤੋਂ ਸਨੰਦ ਕਰਿਆ ਜਾਂਦੀ ਹੈ ਆ ਗਿਆ ਬਖਸ਼ੋ ਜੀ ਅਸਤੇ ਦੀ ਬਾਦ ਕਾਦ ਅੰਦ ਸੰਗ ਸਹਾਈ ਹੋਣ ਸਈ ਪਿਆਰੇ ਮੇ ਜਿਨੇ ਬੜਿਆ ਤੇਰਾ ਨਾਮ ਚੇਤਿਆ ਰੇ ਨਾਨਕ ਨਾਮ ਚਰਜੀ ਦਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀਤਾ ਬਾਲ ਸਾਹਿਬ ਵਾਹਿ ਜੀ ਕੀ ਫਤਿਹ ਹਵਾਲੇ